ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮੈਂ doctor Vibhav Gandhi, orthopedic surgeon, joint replacement and sports injury specialist, Armaan Hospital Jalandhar. ਅੱਜ ਤੁਹਾਡੇ ਸਨਮੁਖ ਆਇਆ ਹਾਂ ਕੁਝ ਵਿਸ਼ਿਆਂ ਬਾਰੇ ਗੱਲ ਕਰਨਾ। ਇਹ ਜੋ ਇੱਕ ਵਿਸ਼ੇ ਹੈਗਾ ਗੋਡਿਆਂ ਦੀ ਦਰਦ ਬਾਰੇ। ਦੇਖੋ, ਇਹ ਅਸੀਂ ਬੜੇ ਕਾਮਨਲੀ ਸੁਣਿਆ ਹੋਵੇਗਾ, ਆਮ ਗੱਲ ਹੈਗੀ, ਸਾਡੇ ਗੋਡੇ 'ਚ ਦਰਦ ਹੈਗੀ ਆ ਜਾਂ ਸਾਨੂੰ ਉੱਠਣ ਬੈਠਣ 'ਚ ਤਕਲੀਫ ਹੈਗੀ ਆ। ਅਸੀਂ ਅਕਸਰ ਇਸ ਬਿਮਾਰੀ ਨੂੰ ਨਜ਼ਰਅੰਦਾਜ਼ ਕਰ ਦਿੰਦੇ ਹਾਂ। ਕੁਝ ਸਾਲ ਆਪਾਂ ਕੈਮਿਸਟ ਤੋਂ ਦਵਾਈ ਲੈ ਕੇ ਜਾਂ ਕਿਸੇ ਦੋਸਤ ਯਾਰ ਨਾਲ ਸਲਾਹ ਕਰਕੇ, ਕੋਈ ਗੋਲੀ ਖਾ ਕੇ, ਕੋਈ ਬੈਲਟ ਪਾ ਕੇ ਉਹਨੂੰ ਚਲਾਉਂਦੇ ਰਹਿੰਦੇ ਹਾਂ। ਪਰ ਇਸ ਨਾਲ ਪ੍ਰੋਬਲਮ ਇਹ ਹੈ ਕਿ ਅਗਰ ਇਸ ਪ੍ਰੋਬਲਮ ਨੂੰ ਅਸੀਂ ਲੇਟ ਸਟੇਜ ਫੜਦੇ ਹਾਂ, ਜਿਸ 'ਚ ਗਰੀਸ ਜਾਂ ਕਾਰਟਿਲੇਜ ਆਲਮੋਸਟ ਡੈਮੇਜ ਹੋ ਚੁੱਕਾ ਹੁੰਦਾ ਹੈ, ਸਾਡੇ ਕੋਲ ਫਿਰ ਆਪਸ਼ਨਸ ਬਹੁਤ ਘੱਟ ਜਾਂਦੇ ਨੇ ਇਲਾਜ ਦੇ। ਲਾਸਟ ਰਿਜ਼ੋਰਟ ਸਾਡੇ ਕੋਲ ਸਰਜਰੀ ਹੀ ਰਹਿੰਦੀ ਹੈ। ਇਸ ਲਈ ਮੇਰੀ ਬੇਨਤੀ ਹੈ ਸਾਰਿਆਂ ਨੂੰ, ਅਗਰ ਤੁਹਾਨੂੰ ਘੁਟਨੇ ਦੀ ਤਕਲੀਫ ਹੈ, ਗੋਡੇ ਤੁਹਾਡੀ ਦਰਦ ਹੁੰਦੀ ਹੈ, ਬੈਠ ਕੇ ਉੱਠਣ ਦੀ ਤਕਲੀਫ ਹੈ, ਪੌੜੀਆਂ ਚੜ੍ਹਨ ਦੀ ਤਕਲੀਫ ਹੈ ਜਾਂ ਕਿਸੇ ਵੀ ਤਰ੍ਹਾਂ ਦੀ ਦਰਦ ਰਹਿੰਦੀ ਹੈ ਘੁਟਨੇ ਵਿੱਚ ਜਾਂ ਸੋਜਿਸ਼ ਰਹਿੰਦੀ ਹੈ, ਤੁਸੀਂ ਤੁਰੰਤ ਆਪਣੇ ਨਜ਼ਦੀਕ ਜੋ ਵੀ ਹੱਡੀਆਂ ਦੇ ਜਾਂ ਆਰਥੋ ਸਰਜਨ ਹੈਗੇ ਆ, ਉਹਨਾਂ ਨੂੰ ਸੰਪਰਕ ਕਰੋ ਤੇ ਆਪਣੇ ਘੁਟਨਿਆਂ ਦੀ ਸੁਰੱਖਿਆ ਰੱਖੋ, ਉਹਨਾਂ ਦੀ ਜੋ ਗਰੀਸ ਹੈ ਜਾਂ ਕਾਰਟਿਲੇਜ ਹੈ, ਉਹਦਾ ਬਚਾਅ ਕਰੋ, ਉਸ ਦਾ ਧਿਆਨ ਰੱਖੋ। ਧੰਨਵਾਦ।